ਸੋ ਜਦੋਂ ਇਹ ਆਪਾਂ dragon fruit ਦੀ farming ਦੀ ਗੱਲ ਕਰਦੇ ਹਾਂ, ਸੋ ਇਹਦੇ ਵਿੱਚ ਆਪਾਂ ਨੂੰ ਕਿਆ ਖਾਸ ਗੱਲ ਦਾ ਧਿਆਨ ਰੱਖਣਾ ਪੈਂਦਾ ਹੈਗਾ?
ਇਸ ਭਾਜੀ, ਜਦੋਂ ਆਪਾਂ ਇਹਨੂੰ ਪਲਾਂਟੇਸ਼ਨ ਕਰਨਾ ਨਾ, ਇਹਦੇ ਵਿੱਚ ਵੀ ਥੋੜ੍ਹੀਆਂ ਜਿਹੀਆਂ ਟੈਕਨੀਕਲ ਚੀਜ਼ਾਂ ਹੈਗੀਆਂ।
ਜੀ।
ਅਤੇ ਜਿੱਥੇ ਕੁ ਤਾਂ ਪਾਣੀ ਦੀ ਮਾਰ ਪੈਂਦੀ ਹੈਗੀ ਆ ਜਾਂ ਏਰੀਆ ਡਾਊਨ ਹੈਗਾ, ਜੇ ਉੱਥੇ ਲਗਾਉਣਾ ਹੈਗਾ ਤਾਂ ਸਾਨੂੰ ਬੈੱਡਾਂ 'ਤੇ ਰੈਕਮੈਂਡੇਸ਼ਨ ਹੈਗੀ ਆ, ਬੈੱਡ 'ਤੇ ਲ ਕਰਨੀ ਚਾਹੀਦੀ।
ਹੂੰ ਹੂੰ
ਘੱਟੋ ਘੱਟ ਜਿੰਨਾ ਕੁ ਪਾਣੀ ਦਾ ਭਰਾਅ ਹੁੰਦਾ ਹੋਵੇ ਖੇਤ ਦੇ ਵਿੱਚ, ਅਤੇ ਉਨਾ ਕੁ ਸਾਨੂੰ ਮਤਲਬ ਬੈੱਡ ਬਣਾ ਕੇ ਲਾਉਣੇ ਚਾਹੀਦੇ ਹੈਗੇ ਆ।
ਹੂੰ ਹੂੰ ਠੀਕ ਹੈ।
ਜੇ ਪਾਣੀ ਦੀ ਭਰਾ ਮਤਲਬ ਏਰੀ ਜ਼ਮੀਨ ਸਾਡੀ ਉੱਚੀ ਹੈਗੀ ਆ ਤਾਂ ਫਿਰ ਨੋਰਮਲ ਵੀ ਜਿੱਦਾਂ ਅਸੀਂ ਲਗਾਏ ਹੈਗੇ ਆ, ਇੱਦਾਂ ਵੀ ਕਰ ਸਕਦੇ ਆ।
ਹੂੰ
ਮਿੱਟੀ ਇਹਨੂੰ ਦੋਮਟ ਮਿੱਟੀ ਵੀ ਚੱਲ ਜਾਂਦੀ ਆ, ਰੇਤਲੀ ਵੀ, ਮਤਲਬ ਜ਼ਿਆਦਾ ਉਪਜਾਊ ਮਿੱਟੀ ਦੀ ਇਹ ਰਿਕੁਆਇਰਮੈਂਟ ਨਹੀਂ ਹੈਗੀ ਇਹਨੂੰ।
ਹੂੰ ਠੀਕ ਹੈ।
ਅਤੇ ਜਿਹੜੀਆਂ ਨੋਰਮਲ ਜ਼ਮੀਨਾਂ ਦੇ ਵਿੱਚ ਉਹਦੇ ਵਿੱਚ ਵੀ ਇਹ ਲੱਗ ਸਕਦਾ ਹੈਗਾ। ਕਿਤੇ ਉਹ ਕਿਤੇ ਅਸੀਂ ਕਰ ਕੀ ਕਰਦੇ ਹੈਗੇ ਆ, ਪੌਦੇ ਸਸਤੇ ਮਿਲ ਜਾਂਦੇ ਆ ਅਤੇ ਅਸੀਂ ਲੈ ਲੈਂਦੇ ਹਾਂ ਉਹ, ਬਟ ਜਾਂ ਤਾਂ ਕੁਆਲਿਟੀ ਨਹੀਂ ਸਹੀ ਹੁੰਦੀ ਜਾਂ ਤਾਂ ਫਿਰ ਉਹ ਵਰਾਇਟੀ ਨਹੀਂ ਸਹੀ ਹੁੰਦੀ, ਕਿਉਂਕਿ ਅੱਗੇ ਤੋਂ ਅੱਗੇ ਕੀ ਕਰਦੇ ਨਰਸਰੀਆਂ ਵਾਲੇ, ਅੱਗੇ ਤੋਂ ਅੱਗੇ ਰੈਫਰੈਂਸ ਤੋਂ ਰੈਫਰੈਂਸ ਤੋਂ ਮਤਲਬ ਬੂਟੇ ਲੈ ਲੈਂਦੇ ਆ, ਅਤੇ ਜਿਹੜੇ ਔਰ farmer ਨੇ ਲੈਣੇ ਹੁੰਦੇ ਬੂਟੇ ਅਤੇ ਉਹਨੂੰ ਪ ਵਰਾਇਟੀ ਦੀ ਨਹੀਂ ਕਨਫਰਮੇਸ਼ਨ ਹੁੰਦੀ ਕਿ ਕਿਹੜੀ ਵਰਾਇਟੀ ਲਾਈ ਹੈਗੀ, ਕਿਉਂਕਿ ਵਰਾਇਟੀ ਦੇ ਹਿਸਾਬ ਦੇ ਨਾਲ ਹੀ ਇਹਦੀ ਸਾਰੀ ਟੇਕ ਕੇਅਰ ਹੋਣੀ ਹੈਗੀ ਆ, ਉਹਦੇ ਹਿਸਾਬ ਨਾਲ ਹੀ ਇਹਨੇ ਫਰੂਟ ਦੇਣਾ ਹੈਗਾ, ਉਹਦੇ ਹਿਸਾਬ ਨਾਲ ਹੀ ਇਹਨੇ ਆਪਣੀ ਜਿਹੜੀ ਪ੍ਰੋਡਕਸ਼ਨ ਹੋਣੀ ਹੈਗੀ ਆ।
ਠੀਕ ਹੈ। ਹੂੰ ਹੂੰ ਠੀਕ ਹੈ। ਹੂੰ ਹੂੰ
ਜਿੰਨੇ ਵੀ ਕਿਸਾਨ ਭਰਾਵਾਂ ਨੇ ਇਹ farming ਕਰਨੀ ਹੈਗੀ, ਉਹ ਵਰਾਇਟੀ ਦੀ ਚੋਣ ਔਰ ਵਰਾਇਟੀ ਦੀ ਜਿਹੜੀ ਸਿਲੈਕਸ਼ਨ ਹੈ ਨਾ, ਉਹ ਬਹੁਤ ਹੀ ਗੰਭੀਰਤਾ ਦੇ ਨਾਲ ਕਰੋ।
ਹੂੰ ਹੂੰ।